ਹਾਲ ਹੀ ਵਿੱਚ ਜੋਰਜੀਆ ਦੇ ਇੱਕ ਹੋਟਲ ਵਿੱਚ ਵਾਪਰੀ ਘਟਨਾ ਵਿੱਚ ਮਰਨ ਵਾਲੇ 12 ਵਿਅਕਤੀਆਂ ਚੋਂ ਤਿੰਨ ਪਟਿਆਲਾ ਜ਼ਿਲ੍ਹੇ ਦੇ ਹਨ। ਇਹਨਾਂ ਵਿੱਚ 32 ਸਾਲਾ ਅਮਰਿੰਦਰ ਕੌਰ ਅਤੇ 28 ਸਾਲਾ ਮਨਿੰਦਰ ਕੌਰ ਸ਼ਾਮਿਲ ਹਨ, ਜੋ ਕਿ ਨਨਾਣ ਭਰਜਾਈ ਸਨ। ਦੱਸ ਦਈਏ ਕਿ ਮ੍ਰਿਤਕ ਨਨਾਣ ਵੱਲੋਂ ਆਪਣੀ ਭਰਜਾਈ ਅਤੇ ਭਰਾ ਨੂੰ ਜੋਰਜੀਆ ਬੁਲਾਇਆ ਗਿਆ ਸੀ, ਜਿੱਥੋਂ ਭਰਾ ਅੱਗੇ ਨਿਕਲ ਗਿਆ ਤੇ ਉਸ ਦੀ ਭਾਬੀ ਉਸ ਕੋਲ ਹੀ ਰਹਿਣ ਲੱਗ ਗਈ, ਜਿਨ੍ਹਾਂ ਨਾਲ ਇਹ ਹਾਦਸਾ ਵਾਪਰ ਗਿਆ। ਇਸ ਹਾਦਸੇ ਵਿੱਚ ਪਟਿਆਲਾ ਜ਼ਿਲ੍ਹੇ ਦੇ ਸਮਾਣੇ ਦਾ ਵੀ ਇੱਕ ਵਿਅਕਤੀ ਮਾਰਿਆ ਗਿਆ ਹੈ।
ਸਾਡੀ ਲੜਕੀ ਨੇ ਦੱਸੀ ਆ ਕੇ ਕਿ ਤਾਂ ਤੂਫਾਨ ਤਫੂਨ ਆਇਆ ਕੋਈ, ਤੂਫਾਨ ਆਣੇ ਲਾਈਟ ਦੌੜ ਗਈ। ਲਾਈਟ ਦਬਾਓ ਦੌੜੇ ਤੋਂ ਬਾਅਦ ਜਨਰੇਟਰ ਚਲਾ ਰਿਹਾ, ਅੰਦਰ ਬੈਠੇ ਦਿਖੇ ਨਹੀਂ ਪਏ ਦਿਖੇ ਆ ਗਏ।
ਤੇ ਕਦੋਂ ਗਏ ਸੀਗੇ?
ਗਏ ਨੂੰ ਤਾਂ 8-9 ਸਾਲ ਹੋ ਗਏ ਜੀ ਉਹਨਾਂ ਨੂੰ ਇੱਥੋਂ।
ਤੇ
ਬੇਟਾ ਉਹਨਾਂ ਤੇ ਲੱਗ ਸੀਗਾ, ਕੋਰੀਆ ਚਲੇ ਗਿਆ ਸੀ। ਉਹ ਦੋਨੇ ਇਕੱਠੇ ਰਹਿ ਰਹੇ ਸੀ।
ਨਾਮ क्या है? ਨੂੰਹ ਰਾਣੀ ਦਾ ਨਾਮ ਕੀ ਹੈ? ਬੇਟੀ ਦਾ ਨਾਮ ਕੀ ਹੈ?
ਬੇਟੀ ਦਾ ਨਾਮ ਤਾਂ ਅਮਰਿੰਦਰ ਕੌਰ ਹੈ।
ਹਾਂਜੀ।
ਨੂੰਹ ਦਾ ਮਨਿੰਦਰ ਕੌਰ।
ਜੀ।
ਕਦੋਂ ਮੈਰਿਜ ਹੋਈ ਸੀ ਉਹਨਾਂ ਦੀ?
ਕੋਰਟ ਮੈਰਿਜ ਕਰਕੇ ਲੈ ਗਏ ਜੀ, ਤੇ ਹੋ ਗਏ ਹੋਣੇ 3-4 ਸਾਲ ਤੋਂ ਜ਼ਿਆਦਾ ਹੀ ਹੋ ਗਏ ਹੁਣ।
ਤੇ ਆਉਣਾ ਵੀ ਸੀਗਾ, ਕਦੋਂ ਆਉਣਾ ਸੀ ਉਹਨਾਂ ਨੇ?
ਆਣੇ ਦਾ ਤਾਂ ਅਪ੍ਰੈਲ ਚ ਇਰਾਦਾ ਸੀ ਉਹਨਾਂ ਦਾ।
ਤੇ ਕੋਈ ਗੱਲਬਾਤ ਹੋਈ ਤੁਹਾਡੀ ਪਹਿਲਾਂ, ਇੱਕ ਦਿਨ ਪਹਿਲਾਂ ਜਾਂ ਜਿਵੇਂ?
ਉਹ ਕਰਕੇ ਹੀ ਹੋਈ ਆ ਜਿੱਦਣ ਤੂਫਾਨ ਆਇਆ, ਗੱਲਬਾਤ ਉਨੀ ਨਾਲ ਹੋਈ ਹੈ ਸ਼ਾਮ ਨੂੰ ਵੀ 2.5 ਘੰਟੇ ਦਾ ਫਰਕ ਹੈ ਉੱਧਰ, 2.5 ਘੰਟੇ ਲੇਟ ਹੈ ਆਪਣੇ ਦੇ ਹੋਰ ਪਹਿਲਾਂ।
ਕੋਈ ਗੱਲਬਾਤ ਹੋਈ ਇੱਥੇ ਲਿਆਉਣ ਵਾਸਤੇ, ਜਿਵੇਂ ਕੋਈ ਪਰਿਵਾਰ ਨਾਲ?
ਇੱਥੇ ਲੈਣ ਵਾਸਤੇ ਤਾਂ ਹਾਲੇ ਕੋਈ ਗੱਲਬਾਤ ਹੀ ਨਹੀਂ ਹੋਈ ਹਲੇ। ਉਹ ਮੁੰਡਾ ਅੱਜ ਜਾਏਗਾ ਉੱਥੇ, ਇਹ ਪਤਾ ਲੱਗੂ।
ਜੀ ਸਰ, ਸਾਨੂੰ ਕੱਲ੍ਹ ਪਤਾ ਲੱਗਿਆ ਹੈ ਵੀ ਜਿਹੜਾ ਜੋਰਜੀਆ ਦੇ ਵਿੱਚ ਬਰਫੀਲਾ ਤੂਫਾਨ ਆਇਆ, ਉਹਦੇ ਵਿੱਚ ਲਾਈਟ ਉੱਥੋਂ ਦੀ ਬੰਦ ਹੋ ਗਈ ਹੈ। ਇਹ ਮੇਰੇ ਪਿੰਡ ਦੇ ਬੇਟੀ ਹੈ ਇੱਕ, ਉਹਨਾਂ ਦੀ ਭਰਜਾਈ, ਉਹ ਇੱਕ ਰਾਤੀ ਰੂਮ 'ਚ ਮਤਲਬ ਸੌਣ ਲਈ ਗਏ ਆ, ਲਾਈਟ ਹੈ ਨਹੀਂ ਸੀ। ਇਹਨਾਂ ਨੇ ਉੱਥੇ ਵੀ ਜਨਰੇਟਰ ਵਗੈਰਾ ਚਲਾਇਆ ਹੈ। ਜਨਰੇਟਰ ਚੱਲਣ ਦੇ ਕਾਰਨ ਕੋਈ ਹੀਟ ਹੂਟ ਰਾਹੀਂ ਕੋਈ ਐਸੀ ਕੋਈ ਜ਼ਹਿਰੀਲੀ ਗੈਸ ਵਗੈਰਾ ਲੀਕੇਜ ਹੋਈ ਹੈ ਵੀ ਇਹ ਸੁੱਤੇ ਪਏ ਦੀ ਉਹਨਾਂ 'ਤੇ ਡੈਥ ਹੋ ਗਈ ਹੈ।
ਤੇ ਵਿਆਹੇ ਸੀ?
ਜੀ ਨਹੀਂ, ਗੁੱਡੀਆ ਅਨਮੈਰਿਡ ਹੈ ਅਮਰਿੰਦਰ ਕੌਰ ਤੇ ਉਹਨਾਂ ਦੀ ਭਰਜਾਈ ਹੈ ਮਨਿੰਦਰ ਕੌਰ।
ਜੀ।
ਜੀ, ਤੇ ਉਹਨਾਂ ਦਾ ਮਤਲਬ ਹਸਬੈਂਡ ਕਿਤੇ ਹੋਰ ਦੂਜੀ ਕੰਟਰੀ 'ਚ ਰਹਿੰਦੇ ਨੇ।
ਜੀ।
ਜੀ।
ਤੇ
ਜੀ ਨਹੀਂ ਸਰ, ਸਾਡੀ ਤਾਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਇਹੀ ਅਪੀਲ ਹੈ ਵੀ ਡੈੱਡ ਬੋਡੀਆਂ ਇੱਥੇ ਲਈ ਜਾਣ, ਕਿਉਂਕਿ ਬਹੁਤ ਹੀ ਗਰੀਬ ਪਰਿਵਾਰ ਹੈ ਜੀ। ਇਹ ਦੇਖੋ, ਤੁਸੀਂ ਵੀ ਦੇਖ ਚੁੱਕੇ ਹੋ, ਇਹ ਲੱਤਾਂ ਤੋਂ ਵੀ ਅਪੰਗ ਨੇ ਤੇ ਅੱਖਾਂ ਤੋਂ ਵੀ ਇਹਨਾਂ ਨੂੰ ਜਿਵੇਂ ਕਿ ਬਿਲਕੁਲ ਇੱਧਰ ਅਪੰਗ, ਬਿਲਕੁਲ ਬੇਸਹਾਰਾ ਨੇ ਜੀ।